ਅੱਜ ਖੰਨਾ ਸ਼ਹਿਰ ਦੀ ਗੋਵਰਧਨ ਗਊਸ਼ਾਲਾ ਵਿੱਚ ਮਨਾਇਆ ਗਿਆ ਗੋ ਅਸ਼ਟਮੀ ਦਾ ਪਾਵਨ ਤਿਉਹਾਰ, ਧਾਰਮਿਕ ਸ਼ਰਧਾ ਤੇ ਉਤਸ਼ਾਹ ਨਾਲ ਭਰਪੂਰ ਮਾਹੌਲ ਵਿੱਚ। ਸਵੇਰ ਤੋਂ ਹੀ ਗਊਸ਼ਾਲਾ ਵਿੱਚ ਸ਼ਰਧਾਲੂਆਂ ਦੀ ਭੀੜ ਜੰਮੀ ਰਹੀ। ਪੰਡਤਾਂ ਵੱਲੋਂ ਵਿਧੀਵਤ ਪੂਜਾ ਅਰਚਨਾ ਕੀਤੀ ਗਈ ਤੇ ਗਊ ਮਾਤਾ ਦੀ ਵਿਸ਼ੇਸ਼ ਸੇਵਾ ਹੋਈ। ਇਸ ਪਵਿੱਤਰ ਮੌਕੇ ਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਦੀ ਧਰਮ ਪਤਨੀ ਵੀ ਵਿਸ਼ੇਸ਼ ਤੌਰ ਤੇ ਪਹੁੰਚੀਆਂ। ਉਹਨਾਂ ਨੇ ਗਊ ਮਾਤਾ ਦੀ ਸੇਵਾ ਕੀਤੀ ਤੇ ਗੋ ਅਸ਼ਟਮੀ ਦੇ ਅਵਸਰ ਤੇ ਸੁਨੇਹਾ ਦਿੱਤਾ ਕਿ ਗਊ ਸੇਵਾ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ। ਇਸ ਮੌਕੇ ਤੇ ਕੌਂਸਲਰ ਗੁਪਤਾ, ਮੰਤਰੀ ਦੇ ਓਐਸਡੀ ਕਰਨ ਅਰੋੜਾ ਸਮੇਤ ਕਈ ਪ੍ਰਮੁੱਖ ਹਸਤੀਆਂ ਨੇ ਭਗਤੀ ਭਾਵਨਾ ਨਾਲ ਹਿੱਸਾ ਲਿਆ ਤੇ ਗੋ ਮਾਤਾ ਦੀ ਪੂਜਾ ਕੀਤੀ। ਗੋਵਰਧਨ ਗਊਸ਼ਾਲਾ ਦੇ ਪ੍ਰਧਾਨ ਪੁਸ਼ਪ ਬਿਠਲ ਵੱਲੋਂ ਆਏ ਸਾਰੇ ਮਹਿਮਾਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਮੰਤਰੀ ਦੀ ਧਰਮ ਪਤਨੀ ਨੂੰ ਸਰੋਪਾਓ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਮਾਰੋਹ ਦੇ ਅੰਤ ਤੇ ਭਗਤੀਮਈ ਜਾਪ ਤੇ ਪ੍ਰਸਾਦ ਵੰਡ ਕੇ ਤਿਉਹਾਰ ਦਾ ਸਮਾਪਨ ਕੀਤਾ ਗਿਆ, ਜਿੱਥੇ ਲੋਕਾਂ ਵਿੱਚ ਗਊ ਮਾਤਾ ਪ੍ਰਤੀ ਸ਼ਰਧਾ ਤੇ ਭਾਵਨਾ ਦਾ ਵਿਲੱਖਣ ਨਜ਼ਾਰਾ ਦੇਖਣ ਨੂੰ ਮਿਲਿਆ। ਕੈਮਰਾਮੈਨ ਦੇ ਨਾਲ ਰਾਜਕੁਮਾਰ ਮੈਨਰੋ, Universal News Nation Punjab, Khanna.
ਕੀ ਕਹਿਣਾ ਚਾਹੁੰਦੇ ਹੋ, ਅੱਜ ਗੋਪਾਸ਼ਟਮੀ ਦੇ ਉੱਪਰ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਗਊਸ਼ਾਲਾ ਦੇ ਵਿੱਚ?
ਅ, ਗੋਪਾ ਅਸ਼ਟਮੀ ਦੇ ਮੌਕੇ ਤੇ ਮੈਂ ਸਾਰੇ ਖੰਨਾ ਵਾਸੀਆਂ ਨੂੰ ਆਪਣੀ ਵੱਲੋਂ ਤੇ ਮਿਨਿਸਟਰ ਸਾਹਿਬ ਵੱਲੋਂ ਬਹੁਤ-ਬਹੁਤ ਵਧਾਈ ਦਿੰਦੀ ਹਾਂ ਜੀ। Thank you.
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਗੋ ਅਸ਼ਟਮੀ ਦੇ ਉੱਪਰ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਗੋਪਾ ਅਸ਼ਟਮੀ ਜੀ ਅੱਜ ਬਹੁਤ ਪਵਿੱਤਰ ਦਿਹਾੜਾ ਵਾ। ਕੱਤਕ ਮਾਸ ਜਿਹੜਾ ਐਡਾ ਪਵਿੱਤਰ ਮਹੀਨਾ ਚੱਲ ਰਿਹਾ ਆਪਣਾ, ਉਹਦੇ ਵਿੱਚ ਅੱਜ ਦਾ ਬੜਾ ਪਾਵਨ ਦਿਨ ਹੈ। ਆਪਾਂ ਪਹਿਲਾਂ ਦੀਪਾਵਲੀ ਮਨਾ ਕੇ ਚੁੱਕੇ ਹਾਂ। ਇਸ ਪਾਵਨ ਮਹੀਨੇ ਵਿੱਚ ਬੰਦੀ ਛੋੜ ਦਿਵਸ ਮਨਾਇਆ, ਬਾਬਾ ਵਿਸ਼ਵਕਰਮਾ ਜੀ ਦਾ ਦਿਵਸ ਮਨਾਇਆ ਤੇ ਅੱਜ ਆਪਾਂ ਐਡਾ ਪਵਿੱਤਰ ਗੋਪਾ ਅਸ਼ਟਮੀ ਮਨਾ ਰਹੇ ਹਾਂ, ਜਿਹਦੀ ਮਾਨਤਾ ਇਹ ਮੰਨੀ ਜਾਂਦੀ ਹੈ, ਪੁਰਾਣੇ ਬ੍ਰਾਹਮਣ ਇਹ ਕਹਿੰਦੇ, ਉਸ ਟਾਈਮ ਕਿਹਾ ਗਿਆ ਸੀਗਾ ਕਿ ਵੀ ਅੱਜ ਦੇ ਦਿਨ ਕ੍ਰਿਸ਼ਨ ਜੀ ਨੂੰ ਗਊਆਂ ਚਰਾਉਣ ਦਾ ਅ, ਮਤਲਬ ਮਹੂਰਤ ਕੱਢਿਆ ਗਿਆ ਸੀ ਬ੍ਰਾਹਮਣਾਂ ਦੁਆਰਾ ਤੇ ਉਹ ਗਊਆਂ ਚਰਾਉਣ ਗਏ ਸੀਗੇ, ਤੇ ਇਸ ਕਰਕੇ ਇਹ ਆਪਣੇ ਲਈ ਬਹੁਤ ਜ਼ਿਆਦਾ ਪਵਿੱਤਰ ਦਿਵਸ ਹੈ। ਤੇ ਅੱਗੇ ਆਪਾਂ ਇਸ ਮਹੀਨੇ ਵਿੱਚ ਸਾਂਝੀਵਾਲਤਾ ਦਿਵਸ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾਵਾਂਗੇ ਤੇ ਪੂਰਨਮਾਸ਼ੀ ਕੱਤਕ ਮਹੀਨੇ ਦੀ। ਤੇ ਇਹੀ ਕਿਹਾ ਜਾਂਦਾ ਕਿ ਅੱਜ ਦੇ ਪਵਿੱਤਰ ਦਿਨ ਇਹੀ ਸ਼ੁਭ ਕਾਮਨਾਵਾਂ ਹੈ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਜੀ, ਤੰਦਰੁਸਤ ਰਹਿਣ, ਸਾਰੇ ਜਵਾਨੀਆਂ ਮਾਣਨ ਜੀ, ਸਭ ਖੁਸ਼ ਰਹਿਣ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਪਰਿਵਾਰ ਸਮੇਤ ਜਿਹੜਾ ਅੱਜ ਗਊ ਅਸ਼ਟਮੀ ਦੇ ਉੱਪਰ ਪਹੁੰਚੇ ਹੋ?
ਅ, ਪਹਿਲਾਂ ਤਾਂ ਮੈਂ ਸਾਰਾ ਮੀਡੀਆ ਦਾ thanks ਕਰਦਾ ਜਿਹੜਾ ਤੁਸੀਂ ਉਰੇ ਆਏ, ਤੇ ਅੱਜ ਦਾ ਦਿਨ ਬਹੁਤ ਹੀ ਪਾਵਨ ਦਿਨ ਹੈ ਆਪਣਾ ਸਨਾਤਨ ਧਰਮ ਲਈ। ਤੇ ਜਿੱਥੇ ਮੈਂ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਪਰਿਵਾਰ ਵੱਲੋਂ, ਮੰਤਰੀ ਸਾਹਿਬ ਵੱਲੋਂ ਵੀ ਧੰਨਵਾਦ ਕਰਦੇ ਹਾਂ, ਤੇ ਉੱਥੇ ਅਸੀਂ ਵਿਠਲ ਸਾਹਿਬ ਦਾ, ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਜੋ ਇਹ ਸੇਵਾ ਕਰ ਰਹੇ ਹੈ। ਤੇ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਵੀ ਕਰਦੇ ਹਾਂ ਤੇ ਕਿ ਮਤਲਬ ਜੋ ਇਹ ਸੇਵਾ ਕਰ ਰਹੇ ਹੈ ਗਊਸ਼ਾਲਾ ਦੇ ਵਿੱਚ, ਇਹ 'ਚ ਆਪਾਂ ਵੱਧ ਚੜ੍ਹ ਕੇ ਹੋਰ ਹਿੱਸਾ ਲਈਏ।
ਤੇ ਸ਼ਹਿਰ ਵਾਸੀਆਂ ਨੂੰ ਅੱਜ ਗੋਪ ਅਸ਼ਟਮੀ ਦੇ ਅਵਸਰ 'ਤੇ ਮੇਰੇ ਵੱਲੋਂ, ਮੰਤਰੀ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਲੱਖ ਲੱਖ ਵਧਾਈ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਗਊਸ਼ਾਲਾ ਤੁਸੀਂ ਪ੍ਰਧਾਨ ਵੀ ਆਉਣ ਤੇ ਅੱਜ ਬੜੀ ਸਵੇਰ ਤੋਂ ਹੀ ਰੌਣਕਾਂ ਲੱਗੀ ਹੈ ਮੰਦਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਭ ਤੋਂ ਪਹਿਲਾਂ ਸਵੇਰੇ ਸਾਰੇ ਮੰਦਰਾਂ ਦੀਆਂ, ਪੰਜ ਛੇ ਮੰਦਰਾਂ ਦੀਆਂ ਪ੍ਰਭਾਤ ਫੇਰੀਆਂ ਗਊਸ਼ਾਲਾ ਵਿੱਚ ਆਈਆਂ ਅਤੇ ਉਹਨਾਂ ਨੇ ਆਪਣੇ ਕੀਰਤਨ ਦੇ ਨਾਲ ਲੋਕਾਂ ਨੂੰ ਨਿਹਾਲ ਕੀਤਾ। ਅੱਜ ਦਾ ਜਿਹੜਾ ਪਵਿੱਤਰ ਦਿਨ ਹੈ, ਇਸ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਮਾਤਾ ਯਸ਼ੋਦਾ ਜੀ ਤੋਂ ਇਹ ਕਹਿ ਕੇ ਵੀ ਅੱਜ ਮੈਂ ਗਊਆਂ ਚਰਾਉਣ ਜਾਣਾ ਹੀ ਜਾਣਾ ਹੈ, ਅਤੇ ਉਹ ਅੱਜ ਦੇ ਦਿਨ ਗਊਆਂ ਚਰਾਉਣ ਜੰਗਲਾਂ ਦੇ ਵਿੱਚ ਗਏ ਸੀ। ਅਤੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਗਊਆਂ ਚਰਾਉਣ ਗਏ ਸੀ ਅਤੇ ਅਸੀਂ ਵੀ ਆਈਏ, ਗਊਸ਼ਾਲਾਵਾਂ ਦੇ ਵਿੱਚ ਜਾ ਕੇ ਗਊਆਂ ਦੀ ਸੇਵਾ ਕਰੀਏ ਔਰ ਆਨੰਦ ਮਾਣੀਏ। ਜੈ ਗਊ ਮਾਤਾ, ਜੈ ਗੋਪਾਲ, ਜੈ ਨੰਦ ਲਾਲ।
ਭਾਜੀ, ਕਿੰਨੀਆਂ ਕੁ ਗਊਆਂ ਨੇ ਉਰੇ ਜਿਹੜੀਆਂ?
ਗੋਵਰਧਨ ਗਊਸ਼ਾਲਾ ਦੇ ਵਿੱਚ ਅੱਜ ਲਗਭਗ ਗਿਆਰਾਂ ਸੌ ਪੈਂਹਠ ਤੋਂ ਲੈ ਕੇ ਸੱਤਰ ਗਊਆਂ ਅਤੇ ਨੰਦੀਗਣ ਨੇ।
ਫਿਰ ਲੋਕਾਂ ਦੇ ਸਹਿਯੋਗ ਨਾਲ ਚੱਲਦਾ ਜਿਵੇਂ ਕਿਵੇਂ ਹੈ?
ਜੇ ਇਹਦੇ ਵਿੱਚ ਸਾਰਾ ਸਹਿਯੋਗ ਪਬਲਿਕ ਦਾ ਹੈ, ਜਿਹਦੇ ਵਿੱਚ ਅੱਸੀ ਤੋਂ ਲੈ ਕੇ ਨੱਬੇ ਗਊਆਂ ਹੀ ਗਊ ਮਾਤਾ ਦੁੱਧ ਦਿੰਦੀਆਂ ਹੈ, ਜਿਹੜਾ ਕਿ ਸੱਠ ਪੈਂਹਠ ਪਰਸੈਂਟ ਖਰਚਾ ਗੋਵਰਧਨ ਗਊਸ਼ਾਲਾ ਦਾ ਉਹ ਗਊ ਮਾਤਾ ਹੀ ਚੱਕਦੀਆਂ ਹੈ। ਬਾਕੀ ਸਾਰਾ ਖਰਚਾ ਪਬਲਿਕ ਦੇ ਸਹਿਯੋਗ ਨਾਲ ਚੱਲਦਾ ਹੈ। ਅਸੀਂ ਟੋਟਲ ਆਪਣੇ ਕੋਲੇ ਮੰਦਰ ਤੋਂ ਬਿਨਾਂ ਜਿਹੜੀ ਹੈਗੀ ਹੈ ਸਵਾ ਚਾਰ, ਸਾਢੇ ਚਾਰ ਏਕੜ ਲੈਂਡ ਹੈਗੀ ਹੈ, ਜਿਸ ਦੇ ਵਿੱਚ ਗਊਆਂ ਅਲੱਗ-ਅਲੱਗ ਸ਼ੈੱਡਾਂ ਦੇ ਵਿੱਚ ਆਉਂਦੀਆਂ ਹੈ ਅਤੇ ਆਪਣਾ ਭੋਜਨ ਕਰਕੇ ਫਿਰ ਬਾੜਿਆਂ ਦੇ ਵਿੱਚ ਚਲੇ ਜਾਂਦੀਆਂ ਹੈ, ਤਾਂ ਕਿ ਭੋਜਨ ਈਜ਼ੀ ਡਾਈਜੈਸਟ ਹੋ ਸਕੇ।
ਕਿੰਨੀ ਜਗ੍ਹਾ ਕਿੰਨੀ ਹੈ ਟੋਟਲ ਇਹ ਗਊਆਂ?
ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਗੋਵਰਧਨ ਗਊਸ਼ਾਲਾ ਜਾਂ ਹੋਰ ਜਿਹੜੀਆਂ ਸ਼ਹਿਰ ਦੀਆਂ ਗਊਸ਼ਾਲਾ ਹੈਗੀਆਂ, ਉੱਥੇ ਜਾਣ ਅਤੇ ਆਪਣੇ ਜੀਵਨ ਦਾ ਆਨੰਦ ਮਾਣਨ। ਜੈ ਗਊ ਮਾਤਾ, ਜੈ ਗੋਪਾਲ, ਜੈ ਨੰਦ।